ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ ਹੋਰਾਂ ਨੇ ਕੀਰਤਨ ਦੀ ਸੰਪੂਰਨਤਾ ਕਰਦਿਆਂ ਕਰਦਿਆਂ ਇੱਥੇ ਲਿਆ ਕੇ ਗੱਲ ਖੜ੍ਹੀ ਕੀਤੀ ਕਿ ਅਸਲ ਵਿੱਚ ਸੂਰਮਾ ਕੌਣ ਹੈ। ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਨੇ ਆ ਤੇ ਮਹਾਰਾਜ ਨੇ ਤਿੰਨ ਤਰ੍ਹਾਂ ਦੇ ਸੂਰਮਿਆਂ ਦੀ ਗੱਲ ਕੀਤੀ ਹੈ। ਅੱਜ ਵੈਸੇ ਜੋ ਵਿਚਾਰ ਹੈ ਉਹ ਮੱਘਰ ਮਹੀਨੇ ਦੇ ਸ਼ਬਦ ਹੀ ਕਰਾਂਗਾ ਤੇ ਤਿੰਨ ਸ਼ਲੋਕ ਨੌਵੇਂ ਮਹਲੇ ਦੇ, ਪਰ ਸ਼ੁਰੂਆਤ ਇਸੇ ਸ਼ਬਦ ਤੋਂ ਕਰ ਲਾਂ ਜੋ ਭਾਈ ਸਾਹਿਬ ਹੋਰਾਂ ਨੇ ਕੀਰਤਨ ਦੀ ਸੰਪੂਰਨਤਾ ਕੀਤੀ। ਰੱਬੀ ਬਾਣੀ ਨੂੰ ਪੜ੍ਹ ਕੇ ਵੇਖੀਏ ਤੇ ਸਤਿਗੁਰਾਂ ਨੇ ਤਿੰਨ ਤਰ੍ਹਾਂ ਦੇ ਸੂਰਮਿਆਂ ਦੀ ਗੱਲ ਕੀਤੀ। ਇੱਕ ਉਹ ਸੂਰਮੇ ਨੇ ਜਿਨ੍ਹਾਂ ਦੀਆਂ ਬਾਹਾਂ 'ਚ ਬਹੁਤ ਤਾਕਤ ਹੈ, ਬਾਹਰੀ ਤੌਰ ਤੇ ਆਪਣੇ ਆਪ ਨੂੰ ਸੂਰਮੇ ਸਮਝਦੇ ਨੇ, ਵੱਡੀਆਂ ਫੌਜਾਂ ਦੇ ਮਾਲਕ ਨੇ, ਵੱਡੇ ਵੱਡੇ ਸ਼ਸਤਰ ਨੇ ਉਹਨਾਂ ਲੋਕਾਂ ਕੋਲ, ਉਹਨਾਂ ਨੂੰ ਵੀ ਸਤਿਗੁਰਾਂ ਨੇ ਸੂਰਮੇ ਆਖਿਆ। ਪਰ ਮਹਾਰਾਜ ਕਹਿੰਦੇ ਉਹ ਬਾਹਰੀ ਤੌਰ ਤੇ ਸੂਰਮੇ ਨੇ, ਉਹ ਕਦੇ ਵੀ ਉਹ ਡੋਲ ਸਕਦੇ ਨੇ, ਕਿਉਂਕਿ ਉਹਨਾਂ ਦਾ ਆਤਮਿਕ ਜੀਵਨ ਜਿਹੜਾ ਉਹ ਬਲਵਾਨ ਨਹੀਂ ਹੈ, ਆਤਮਿਕ ਤੌਰ ਤੇ ਉਹ ਮਜ਼ਬੂਤ ਨਹੀਂ ਹੈ। ਉਹਨਾਂ ਬਾਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਵਈਆਂ 'ਚ ਬਚਨ ਕੀਤਾ ਜੀ। ਮੈਂ ਆਪ ਦੇ ਸਾਹਮਣੇ ਇੱਕ ਸਵਈਆ ਰੱਖ ਦਿੰਦਾ, ਕਿਉਂਕਿ ਸਮਾਂ ਨਹੀਂ ਕਿ ਮੈਂ ਉਹਦੀ ਵਿਚਾਰ ਰੱਖਾਂ, ਉੱਥੋਂ ਇਸ਼ਾਰਾ ਲੈ ਲਿਓ ਕਿ ਬਾਹਰੀ ਤੌਰ ਤੇ ਭਾਵੇਂ ਜਿੱਡੇ ਮਰਜ਼ੀ ਯੋਧੇ ਹੋਣ, ਬਲਵਾਨ ਹੋਣ, ਅਗਰ ਆਤਮਿਕ ਤੌਰ ਤੇ ਕਮਜ਼ੋਰ ਨੇ ਤੇ ਉਹਨਾਂ ਦੀ ਕੋਈ ਮਾਇਨੇ ਨਹੀਂ ਰੱਖਦੀ ਉਹ ਤਾਕਤ। ਮਹਾਰਾਜ ਕਹਿੰਦੇ ਸੁੱਧ ਸਿਪਾਹ ਦੁਰੰਤ ਦਬਾ ਸੁ ਸਾਜ ਸੁਨਾ ਦੁਰਜਾਨ ਦਲੰਗੇ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੈ ਨਾ ਹਲੈਂਗੇ, ਤੋਰ ਅਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੰਗੇ, ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚੱਲਾਂਗੇ। ਜਿੰਨੀ ਮਰਜ਼ੀ ਤਾਕਤ ਹੋਏ ਪਰ ਉਹਨਾਂ ਦਾ ਅੰਤ ਉਹੋ ਜਿਹਾ ਨਹੀਂ ਹੁੰਦਾ ਜਿਹੋ ਜਿਹਾ ਆਤਮਿਕ ਤੌਰ ਤੇ ਸੂਰਮਿਆਂ ਦਾ ਹੁੰਦਾ। ਹੁਣ ਤੁਹਾਡੇ ਸਾਹਮਣੇ ਇੱਕ ਸੀਨ ਰੱਖਣਾ ਚਾਹਨਾ ਸਾਸਨ। ਦੂਸਰਾ ਸ਼ਬਦ ਜੋ ਭਾਈ ਸਾਹਿਬ ਹੋਰਾਂ ਨੇ ਆਖਿਆ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਐ ਤੈ ਸੂਰਾ। ਸਿੱਖਾਂ ਨੇ ਅਰਦਾਸ ਕੀਤੀ ਹੋਣੀ, ਮਾਲਕਾ ਸਾਨੂੰ ਬਾਹਰੀ ਤੌਰ ਤੇ ਮੈਦਾਨੇ ਜੰਗ ਵਿੱਚ ਲੜਨਾ ਨਹੀਂ ਆਂਦਾ, ਲੇਕਿਨ ਅੰਦਰ ਇੱਛਾ ਕਿਤੇ ਆਪਾਂ ਵੀ ਸੂਰਮੇ ਬਣ ਜਾਈਏ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਝੋਲੀ 'ਚ ਖੈਰ ਪਾਈ, ਕਹਿੰਦੇ ਕੀ ਹੋਇਆ ਮੈਦਾਨੇ ਜੰਗ ਵਿੱਚ ਨਹੀਂ ਲੜਨਾ ਚਾਹੁੰਦੇ ਜਾਂ ਨਹੀਂ ਲੜ ਸਕਦੇ, ਆਪਣੇ ਆਪ ਨਾਲ ਤੇ ਲੜ ਸਕਦੇ ਹੋ ਨਾ। ਆਪਣੇ ਅੰਦਰ ਪੰਜ ਵਿਕਾਰਾਂ ਦੀ ਜੰਗ ਲੱਗੀ ਹੈ, ਉਹਦੇ ਨਾਲ ਲੜਨਾ ਸ਼ੁਰੂ ਕਰ ਦਿਓ। ਬਾਹਰੀ ਤੌਰ ਤੇ ਨਹੀਂ, ਤਾਕਤ ਅੰਦਰੋਂ ਲੜੋ, ਇਹਨਾਂ ਵਿਕਾਰਾਂ ਨੂੰ ਮਾਰ ਕੇ ਪਰੇ ਸੁੱਟੋ ਤੇ ਸੱਚਮੁੱਚ ਉਹ ਵੀ ਸੂਰਮੇ ਨੇ। ਮਹਾਰਾਜ ਕਹਿੰਦੇ ਜੋ ਇਸ ਮਾਰੇ ਸੋਈ ਸੂਰਾ, ਜੋ ਇਹਨਾਂ ਵਿਕਾਰਾਂ ਨੂੰ ਮਾਰੇਗਾ ਉਹ ਵੀ ਸੂਰਮਾ ਹੈ। ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾਂ ਕਾ ਜਾਂ ਕਾ ਸਤਿਗੁਰ ਪੂਰਾ। ਜਿਹੜੇ ਗੁਰੂ ਦੀ ਕਿਰਪਾ ਸਦਕਾ ਇਹਨਾਂ ਪੰਜਾਂ ਨੂੰ ਮਾਰ ਕੇ ਆਪਣੇ ਆਪ ਤੇ ਜਿੱਤ ਪ੍ਰਾਪਤ ਕਰਦੇ ਨੇ, ਮਹਾਰਾਜ ਕਹਿੰਦੇ ਉਹ ਵੀ ਸੂਰਮਿਆਂ ਤੋਂ ਘੱਟ ਨਹੀਂ, ਕਿਉਂਕਿ ਗੁਰੂ ਨਾਨਕ ਦਾ ਘਰ ਹੈ। ਮਹਾਰਾਜ ਕਹਿੰਦੇ ਤੁਹਾਨੂੰ ਮੈਂ ਨਿਰਾਸ਼ ਨਹੀਂ ਤੋਰਨਾ ਚਾਹੁੰਦਾ। ਤੇ ਤੀਜੇ ਸੂਰਮੇ ਉਹ ਨੇ, ਭਗਤ ਕਬੀਰ ਸਾਹਿਬ ਦਾ ਪਾਵਨ ਬਚਨ ਪੜ੍ਹਦੇ ਹੋ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾੜੈ ਖੇਤ। ਪਰ ਸੱਚਮੁੱਚ ਇਹ ਅਵਸਥਾ ਆਉਂਦੀ ਹੈ ਜਦੋਂ ਕੋਈ ਆਤਮਿਕ ਤੌਰ ਤੇ ਮਜ਼ਬੂਤ ਹੁੰਦਾ।